ਤਿੰਨ ਚਾਰ ਸਿੱਖ ਆਏ ਗੁਰੂ ਗੋਬਿੰਦ ਸਿੰਘ ਜੀ। ਇਹ ਜ਼ਿਕਰ ਉਹਦੇ ਨਾਲ ਹੀ ਰਲਦਾ, ਖਿਮਾ ਜਾਂ ਖਿਮਾ ਦੇ ਆਪ ਨਾਲ, ਤਾਂ ਮੈਂ ਨਾਲ ਲਿਆਂਦਾ। ਉਹ ਕਹਿਣ ਲੱਗੇ, ਮਹਾਰਾਜ ਕਈ ਕਰਮ ਤੰਗ ਬੜਾ ਕਰਦੇ, ਪਿੱਛਾ ਹੀ ਨਹੀਂ ਛੱਡਦੇ। ਕਰਜ਼ਾ ਕਈਆਂ ਦਾ ਪਿੱਛਾ ਹੀ ਨਹੀਂ ਛੱਡਦਾ, ਘਰ ਦਾ ਕਲੇਸ਼ ਪਿੱਛਾ ਹੀ ਨਹੀਂ ਛੱਡਦਾ। ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਲੰਬੀਆਂ ਹੋ ਜਾਂਦੀਆਂ। ਤਿੰਨ ਚਾਰ ਸਿੱਖ ਕਹਿੰਦੇ, ਗੁਰੂ ਗੋਬਿੰਦ ਸਿੰਘ ਜੀ ਕੋਈ ਇਹੋ ਜਿਹਾ ਰਾਹ ਨਹੀਂ ਸਾਡੇ ਅਪਰਾਧਾਂ ਦਾ ਲੇਖਾ ਹੀ ਨਾ ਹੋਵੇ। ਆਖੋ ਸਤਿ। ਹਾਏ ਹਾਏ, ਬੜੀ ਵੱਡੀ ਗੱਲ ਕਹੀ। ਕੋਈ ਇਹੋ ਜਿਹਾ ਰਾਹ ਨਹੀਂ ਆ ਜਿਹੜੇ ਕਰਮ ਤੰਗ ਕਰਨ ਦੇ ਆ, ਉਹ ਕੋਈ ਪਿਛਲੇ ਗੁਨਾਹ ਹੀ ਨੇ। ਉਹ ਵੱਡੇ ਭਾਗਾਂ ਨੇ ਜਿਹੜੇ ਕਰਮਾਂ ਦੇ ਦੁੱਖ ਕਰਕੇ ਗੁਰੂ ਨੂੰ ਨਹੀਂ ਕੋਸਦੇ, ਰੱਬ ਨੂੰ ਨਹੀਂ ਕੋਸਦੇ, ਆਪਣੀ ਕਮੀ ਲੱਭਦੇ, ਸਾਡੀ ਕਮੀ ਕਿੱਥੇ। ਉਹ ਵੱਡੇ ਭਾਗਾਂ ਵਾਲੇ। ਨਹੀਂ ਤੇ ਆ ਸੰਗਤ ਨਾ ਹੋਵੇ ਤੇ ਬੰਦਾ ਗੁਰੂ ਨੂੰ ਕੋਸ, ਸੰਗਤ ਹੋਈ ਹੋਵੇ ਤੇ ਫਿਰ ਆਪਣੀ ਕਮੀ ਲੱਭਦਾ, ਮੇਰੀ ਕਮੀ ਕਿੱਥੇ, ਮੇਰੀ ਕਮਜ਼ੋਰੀ ਕਿਹੜੀ। ਇਹ ਤਿੰਨ ਚਾਰ ਸਿੱਖ ਆਏ, ਭਾਈ ਵੀਰ ਸਿੰਘ ਦੇ ਜ਼ਿਕਰ ਪੜ੍ਹ ਸਕਦੇ ਹੋ ਬਈ। ਉਹ ਕਹਿੰਦੇ ਮਹਾਰਾਜ ਕਈ ਕਰਮ ਤੰਗ ਬੜਾ ਕਰਦੇ ਆ, ਨਿਕਲਦੇ ਨਹੀਂ ਜ਼ਿੰਦਗੀ ਚੋਂ। ਕੋਈ ਇਹੋ ਜਿਹਾ ਰਾਹ ਨਹੀਂ ਗੁਰੂ ਘਰ ਵਿੱਚ ਕਿ ਸਾਡੇ ਅਪਰਾਧਾਂ ਦਾ ਲੇਖਾ ਨਾ ਹੋਵੇ। ਆਏ ਹਾਏ, ਜੈਕਾਰਾ ਦੇਣਾ ਸੁਣ ਕੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇਮ ਵੀ ਕਰੋ ਡਟ ਕੇ, ਬਾਣੀ ਵੀ ਪੜ੍ਹੋ ਡਟ ਕੇ, ਸਿਮਰਨ ਵੀ ਕਰੋ ਡਟ ਕੇ, ਅੰਮ੍ਰਿਤ ਵੇਲਾ ਵੀ ਬਣਾਓ ਡਟ ਕੇ। ਇਹ ਸਭ ਕੁਝ ਕਰਦਿਆਂ ਕਰਦਿਆਂ ਡੋਲਣ ਤੋਂ ਬਚਾਓ। ਜਿਹੜਾ ਕਹਿੰਦੇ ਕੋਈ ਇਹੋ ਜਿਹਾ ਰਾਹ ਨਹੀਂ ਸਾਡੇ ਅਪਰਾਧਾਂ ਦਾ ਲੇਖਾ ਨਾ ਹੋਵੇ। ਗੁਰੂ ਗੋਬਿੰਦ ਸਿੰਘ ਕਹਿੰਦੇ ਸਿੱਖੋ, ਤੁਸੀਂ ਕਿਸੇ ਨੂੰ ਮਾਫ ਕਰਨਾ ਸਿੱਖ ਲਓ, ਤੁਹਾਨੂੰ ਰੱਬ ਮਾਫ ਕਰ ਦੇਗਾ। ਬੜੀ ਵੱਡੀ ਗੱਲ।
ਇਹ ਬੜੀ ਵੱਡੀ ਗੱਲ ਜੇ, ਘਰ ਜਾ ਕੇ ਸੋਚਿਓ ਬਰੀਕੀ। ਆ ਥੋੜੇ ਦਿਨ ਹੋਏ ਆਪਾਂ ਬਚਨ ਕੀਤਾ ਸੀ, ਵੀਡੀਓ 'ਚ ਵੀ ਆਇਆ ਸੀ, ਜ਼ਿੰਦਗੀ ਜੀਣੀ ਆਸਾਨ ਨਹੀਂ ਹੈ। ਐਡੀ ਖੁਸ਼ੀ ਹੁੰਦੀ ਹੈ, 2 ਮਿੰਟ ਬਾਅਦ ਪਤਾ ਹੀ ਨਹੀਂ ਹੁੰਦਾ, ਪਾਸਾ ਹੀ ਪਲਟ ਜਾਂਦਾ। ਆਖੋ ਸਤਨਾਮ। ਬੰਦਾ ਟੈਨਸ਼ਨਾਂ 'ਚ ਹੋ ਜਾਂਦਾ, ਹੋ ਕੀ ਗਿਆ, ਕਿਤੇ ਦਾ ਕਿਤੇ ਦਾ ਕੀ ਹੋ ਜਾਂਦਾ। ਜ਼ਿੰਦਗੀ ਜੀਣੀ ਆਸਾਨ ਨਹੀਂ ਹੈ, ਇਹਨੂੰ ਆਸਾਨ ਬਣਾ ਸਕਦੇ ਹੋ। ਕਿਵੇਂ ਬਣ ਸਕਦੀ ਏ? ਮਾਫੀ ਮੰਗਣੀ ਸਿੱਖ ਲਓ ਤੇ ਮਾਫੀ ਦੇਣੀ ਸਿੱਖ ਲਓ, ਜੈਕਾਰਾ ਬੁਲਾਓਗਾ ਜੀ। ਮੰਗਣੀ ਵੀ ਤੇ ਦੇਣੀ ਵੀ। ਜਿਹੜਾ ਗਲਤੀ ਕਰਕੇ ਨਾ ਮੰਨੇ ਉਹਨੂੰ ਤੇ ਦਾਨਵ ਕਹਿੰਦੇ, ਰਾਖਸ਼, ਉਹ ਰਾਖਸ਼ ਸੁਭਾਅ ਹੈ। ਮੰਗਣੀ ਵੀ ਸਿੱਖ ਲੈ, ਦੇਣੀ ਵੀ ਸਿੱਖ ਲੈ। ਆਖੋ ਸਤਨਾਮ। ਆਏ ਸਾਡਾ ਬਾਜਾਂ। ਮੈਂ ਤਾਂ ਕਹਿੰਦਾ ਇਹੋ ਜਿਹੀਆਂ ਅਰਦਾਸਾਂ ਕਰੋ, ਮੇਰੀਆਂ ਵੀ ਆਪਣੀਆਂ ਵੀ। ਬਾਜਾਂ ਵਾਲਿਆ ਵਾਕਿਆ ਤੇਰੇ ਵਰਗਾ ਕੋਈ ਨਹੀਂ, ਤੁਹਾਡੇ ਵਰਗਾ ਕੋਈ ਨਹੀਂ। ਸਾਡੀਆਂ ਅੰਦਰੋਂ ਅਰਦਾਸਾਂ ਨੇ, ਅਗਲਾ ਜਨਮ ਵੀ ਦੇਣਾ ਤੇ ਸਿੱਖੀ ਦੇ ਮਹਿਲਾਂ 'ਚ ਦੇਣਾ। ਅਗਲਾ ਜਨਮ ਵੀ ਦੇਣਾ ਤੇ ਤੁਹਾਡੇ ਬਣੇ ਹੋਈਏ, ਇਸ਼ਾਰਾ ਹੋਵੇ ਮੇਰਾ ਦਾਗਿਆ ਹੈ। ਆਖੋ ਸਤਨਾਮ। ਮੈਂ ਉਹ ਪੰਕਤੀ ਬੋਲਦਾ ਜਿਹੜੀ, ਤੇਰੇ ਦੁਆਰੇ ਧੁਨ ਸਹਿਜ ਕੀ, ਮਾਥੇ ਮੇਰੇ ਦਗਾਈ। ਆਖੋ ਸਤਨਾਮ। ਮੈਂ ਇਹੋ ਜਿਹਾ ਤੇਰਾ ਕੂਕਰ ਹਾਂ ਵੀ ਮੇਰਾ ਮੱਥਾ ਦਾਗਿਆ ਗਿਆ, ਮੇਰੀ ਪੱਗ ਵੇਖ ਕੇ ਦੂਰੋਂ ਹੀ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਦਾ ਆ ਰਿਹਾ। ਅਗਲਾ ਜਨਮ ਹੀ ਬਾਜਾਂ ਵਾਲਿਆ ਤੇਰਾ ਬਣਿਆ ਨਜ਼ਰ ਆਵਾਂ, ਤੇਰਾ ਹੀ ਬਣਾ, ਤੁਹਾਡੇ ਵਰਗਾ ਕੋਈ ਨਹੀਂ। ਇਹ ਕੋਈ ਗੱਲਾਂ ਸਾਡੀ ਸੋਚ ਤੋਂ ਬਾਹਰ ਹੈ ਵੀ ਉਹ ਕਹਿਣ ਕਰਮ ਇੰਨਾ ਤੰਗ ਕਰਦਾ ਵੀ ਸਾਡੇ ਅਪਰਾਧਾਂ ਦਾ ਲੇਖਾ ਨਾ ਹੋਵੇ, ਤੇ ਰਾਹ ਕੀ ਦਿੰਦੇ ਪਈ? ਨਾਮ ਬਾਣੀ ਡਟ ਕੇ ਰੱਖੋ, ਇਹਨੂੰ ਡੋਲੋ ਨਾ। ਆਪਣੇ ਆਲੇ ਦੁਆਲੇ ਵਿੱਚ ਮਾਫ ਕਰਨਾ ਸਿੱਖ ਲਓ, ਉਹ ਬਖਸ਼ਾਂਦੇ, ਉਹ ਤੁਹਾਨੂੰ ਮਾਫ ਕਰਨਾ ਸ਼ੁਰੂ ਕਰ ਦੇਗਾ। ਆਖੋ ਸਤਨਾਮ।